ਬਰਸਾਤ ਦਾ ਮੌਸਮ ਚੱਲ ਰਿਹਾ ਹੈ ਤੇ ਅਜਿਹੇ ਮੌਸਮ ਦੇ ਵਿੱਚ ਸੱਪ ਕੱਟਣ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ। ਅਜਿਹਾ ਹੀ ਮਾਮਲਾ ਖੰਨਾ ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ 13 ਸਾਲਾ ਕੁੜੀ ਦੀ ਮੌਤ ਹੋ ਗਈ ਹੈ। ਇਸ ਸੰਬੰਧ ਵਿੱਚ ਖੰਨਾ ਤੋਂ ਸਨੇਕ ਐਕਸਪਰਟ ਮਾਣਿਕ ਕਪੂਰ ਨੇ ਦੱਸਿਆ ਕਿ ਇਸ ਮੌਸਮ ਦੇ ਵਿੱਚ ਸੱਪ ਜ਼ਿਆਦਾ ਨਿਕਲਦੇ ਹਨ। ਇਸ ਤੋਂ ਬਚਣ ਦੇ ਲਈ ਸਮਝਣਾ ਜ਼ਰੂਰੀ ਹੈ ਕਿ ਖੰਨਾ ਦੇ ਵਿੱਚ ਜਿਸ ਸੱਪ ਨੇ ਕੁੜੀ ਨੂੰ ਕੱਟਿਆ ਅਤੇ ਉਸ ਤੋਂ ਬਾਅਦ ਕੁੜੀ ਦੀ ਮੌਤ ਹੋ ਗਈ ਹੈ, ਉਸ ਸੱਪ ਦਾ ਨਾਮ ਹੈ ਕਾਮਨ ਕਰੇਟ, ਜੋ ਕਿ ਚਾਰ ਜ਼ਹਿਰੀਲੇ ਕਿਸਮ ਦੇ ਸੱਪਾਂ ਦੇ ਵਿੱਚ ਇੱਕ ਹੈ। ਬੱਚੀ ਨੂੰ ਜੇਕਰ ਸਮਾਂ ਰਹਿੰਦੇ ਇਲਾਜ ਮਿਲ ਜਾਂਦਾ ਤਾਂ ਉਸ ਦੀ ਜਾਨ ਬਚ ਸਕਦੀ ਸੀ। ਪਰਿਵਾਰ ਨੂੰ ਜੇਕਰ ਜਲਦੀ ਪਤਾ ਲੱਗ ਜਾਂਦਾ ਤਾਂ ਇਲਾਜ ਮਿਲ ਜਾਣਾ ਸੀ। ਮਾਣਿਕ ਨੇ ਦੱਸਿਆ ਕਿ ਮੌਸਮ ਦੇ ਵਿੱਚ ਅਸੀਂ ਸੱਪ ਤੋਂ ਬਚਣ ਦੇ ਲਈ ਖਾਲੀ ਪਲਾਟ ਦੀ ਸਫਾਈ ਕਰਵਾ ਦਿੰਦੇ ਹਾਂ, ਜਿਸ ਦੇ ਨਾਲ ਸੱਪ ਸਾਡੇ ਘਰਾਂ ਦੇ ਵਿੱਚ ਦਾਖਲ ਹੋ ਜਾਂਦੇ ਨੇ। ਬਰਸਾਤ ਦੇ ਮੌਸਮ ਦੇ ਵਿੱਚ ਜ਼ਮੀਨ ਤੇ ਨਹੀਂ ਸੌਣਾ ਚਾਹੀਦਾ। ਕਾਮਨ ਕਰੇਟ ਕਿਸਮ ਦਾ ਸੱਪ ਜ਼ਿਆਦਾਤਰ ਬਿਸਤਰ ਦੇ ਵਿੱਚ ਦਾਖਲ ਹੋ ਕੇ ਵਿਅਕਤੀ ਦੇ ਡੰਗ ਮਾਰਦਾ ਹੈ। ਅਜਿਹੇ ਸੱਪ ਦੇ ਕੱਟਣ ਤੋਂ ਬਾਅਦ ਕਈ ਵਾਰ ਪਤਾ ਵੀ ਨਹੀਂ ਲੱਗਦਾ ਅਤੇ ਕਿਸੇ ਪ੍ਰਕਾਰ ਦਾ ਕੋਈ ਜ਼ਖਮ ਨਹੀਂ ਹੁੰਦਾ ਤੇ ਕਿਸੇ ਪ੍ਰਕਾਰ ਦਾ ਕੋਈ ਵੀ ਦਰਦ ਨਹੀਂ ਹੁੰਦਾ। ਤਾਂ ਅਜਿਹੇ ਦੇ ਵਿੱਚ ਸਾਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਤਾਂ ਕਿ ਕਿਸੇ ਵੀ ਤਰੀਕੇ ਦਾ ਕਿਸੇ ਨੂੰ ਨੁਕਸਾਨ ਨਾ ਹੋ ਸਕੇ। ਤਾਂ ਜਦੋਂ ਵੀ ਕਿਸੇ ਅਜਿਹੀ ਘਟਨਾ ਦਾ ਪਤਾ ਲੱਗੇ ਤਾਂ ਤੁਰੰਤ ਇਲਾਜ ਦੇ ਲਈ ਸਾਨੂੰ ਹਸਪਤਾਲ ਦਾ ਰੁਖ ਕਰਨਾ ਚਾਹੀਦਾ ਹੈ ਤਾਂ ਕਿ ਵਿਅਕਤੀ ਦੀ ਜਾਨ ਬਚਾਈ ਜਾ ਸਕੇ।
ਜੀ, ਅੱਜ ਬੱਚੇ ਦੀ ਡੈਥ ਹੋਈ ਹੈ ਸਨੇਕ ਬਾਈਟ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਕਾਮਨ ਕਰੇਟ ਨਸਲ ਦਾ ਸੱਪ ਹੈ, ਜੋ ਕਿ ਭਾਰਤ ਦੇ ਵਿੱਚ ਜਿਹੜੇ ਚਾਰ ਸਭ ਤੋਂ ਜ਼ਿਆਦਾ ਜ਼ਹਿਰੀਲੇ ਸੱਪ ਨੇ, ਉਹਨਾਂ ਦੇ ਵਿੱਚੋਂ ਇੱਕ ਹੈ ਤੇ ਉਹਦਾ ਜਿਹੜਾ ਵੈਨਮ ਹੈਗਾ, ਉਹ ਕੋਬਰਾ ਦੇ ਵੈਨਮ ਤੋਂ ਵੀ ਕਾਫੀ ਜ਼ਿਆਦਾ ਟੌਕਸਿਕ ਮੰਨਿਆ ਜਾਂਦਾ ਹੈ ਤੇ ਜਿਹੜੇ ਉਹਦੇ ਸਿੰਪਟਮ ਹੈਗੇ ਆ, ਉਹ ਕਈ ਵਾਰੀ ਡਿਲੇ ਹੋ ਜਾਂਦੇ ਆ, ਜਿੱਦਾਂ ਇਸ ਕੇਸ ਦੇ ਵਿੱਚ ਵੀ ਹੋਏ ਨੇ। ਜਿਹਦੇ ਪਹਿਲਾ ਸਿੰਪਟਮ ਆਉਂਦੇ ਨੇ ਪੇਟ ਦਰਦ ਹੋਣਾ, ਉਲਟੀ ਆਉਣਾ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਪੈਰਾਲਾਈਸਿਸ ਯਾਨੀ ਲਕਵਾ ਵੱਲ ਨੂੰ ਬੰਦਾ ਜਿਹੜਾ ਹੈਗਾ ਉਹ ਵੱਧਦਾ ਜਾਂਦਾ ਸਿੰਪਟਮਸ ਜਿਹੜੇ ਹੈ। ਤੇ ਇਹਦੇ ਨਾ ਕੁਛ ਖਾਸੀਅਤ ਹੈ ਜਿਹੜੀ ਇਹਦੀ ਬਾਈਟ ਦੀ ਹੈ, ਜੋ ਬਾਕੀ ਸੱਪਾਂ ਨਾਲੋਂ ਉਹਨੂੰ ਵੱਖ ਕਰਦੀ ਹੈ। ਇੱਕ ਤਾਂ ਇਹਦੇ ਜਿਹੜੇ ਜ਼ਿਆਦਾਤਰ ਕੇਸਿਸ ਹੈਗੇ ਨੇ, ਉਹ ਲੋਕਾਂ ਦੇ ਬੈੱਡ ਜਾਂ ਬਿਸਤਰਿਆਂ ਦੇ ਵਿੱਚ ਹੁੰਦੇ ਨੇ, ਜਿੱਦਾਂ ਕਿ ਅੱਜ ਦੀ ਜਿਹੜੀ ਡੈਥ ਹੋਈ ਹੈ ਬੱਚੀ ਦੀ, ਉਹਦੇ ਨਾਲ ਵੀ ਇੱਦਾਂ ਹੀ ਹੋਇਆ। ਤੇ ਇਹਦੀ ਜਿਹੜੀ ਬਾਈਟ ਹੈਗੀ ਆ, ਉਹਨੂੰ ਬਿਲਕੁਲ ਹੀ ਸਾਇਲੈਂਟ ਬਾਈਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਨਾ ਤਾਂ ਪੇਨ ਹੁੰਦੀ ਹੈ ਜਿੱਥੇ ਬਾਈਟ ਹੁੰਦੀ ਹੈ, ਨਾ ਹੀ ਉੱਥੇ ਕੋਈ ਸੋਜਿਸ਼ ਆਉਣੀ ਹੈ, ਨਾ ਉੱਥੇ ਕੋਈ ਜਲਨ ਹੋਣੀ ਹੈ। ਤੇ ਇਹ ਵੀ ਹੁੰਦਾ ਹੈ ਬਹੁਤ ਸਾਰੇ ਕੇਸਿਸ ਦੇ ਵਿੱਚ ਕਿ ਲੋਕੀ ਨੀਂਦ ਦੇ ਵਿੱਚ ਹੀ ਰਹਿ ਜਾਂਦੇ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਸਨੇਕ ਬਾਈਟ ਹੋਈ ਵੀ ਹੈ ਜਾਂ ਨਹੀਂ ਹੋਈ ਹੈ।
ਇੱਕ ਜਿਵੇਂ ਅੱਜ ਕੱਲ੍ਹ ਸਨੇਕ ਬਾਈਟ ਦੇ ਕੇਸਿਸ ਕਾਫੀ ਆ ਰਹੇ ਨੇ, ਤੇ ਪਬਲਿਕ ਨੂੰ ਕਿਵੇਂ ਤੁਸੀਂ ਅਵੇਅਰ ਕਰੋਗੇ, ਕੀ ਕਰਨਾ ਚਾਹੀਦਾ ਹੈ?
ਪਬਲਿਕ ਦੇ ਕੋਲ ਬੇਸਿਕਲੀ ਨੌਲੇਜ ਜਾਂ ਕਹਿ ਲਓ ਕਿ ਉਹਦੇ ਬਾਰੇ ਅਵੇਅਰਨੈਸ ਹੀ ਹੈ ਨਹੀਂ ਹੈ ਕਿ ਉਹਨਾਂ ਨੇ ਕਰਨਾ ਕੀ ਹੈ ਸਨੇਕ ਬਾਈਟ ਜੇ ਹੋ ਜਾਵੇ ਤਾਂ, ਤੇ ਸਨੇਕ ਬਾਈਟ ਦੇ ਸਿੰਪਟਮ ਕੀ ਹੈ। ਜਿੱਦਾਂ ਹੁਣ ਅੱਜ ਵਾਲੇ ਕੇਸ ਦੀ ਜੇ ਆਪਾਂ ਗੱਲ ਕਰੀਏ, ਬੱਚੀ ਨੂੰ ਪਹਿਲਾਂ ਪੇਟ ਦਰਦ ਹੋਇਆ, ਫਿਰ ਉਹਨੂੰ ਉਲਟੀਆਂ ਵਗੈਰਾ ਲੱਗੀਆਂ, ਤੇ ਉਹ ਸਾਰੇ ਸਿੰਪਟਮ ਤਾਂ ਹੈਗੇ ਸੀ ਕਰੇਟ ਦੀ ਬਾਈਟ ਦੇ, ਬਟ ਜਿਹੜੇ ਮਾਪੇ ਸੀਗੇ ਉਹਦੇ, ਉਹ ਉਸ ਚੀਜ਼ ਨੂੰ ਇਗਨੋਰ ਕਰ ਬੈਠੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਉਸ ਬਾਰੇ। ਤੇ ਉਹ ਹਸਪੀਟਲ ਲੈ ਕੇ ਗਏ ਉਹਨੂੰ ਤਕਰੀਬਨ ਜਿੱਦਾਂ ਤੱਕ ਦੱਸਿਆ ਜਾ ਰਿਹਾ ਕਿ 8 ਵਜੇ ਦੇ ਕਰੀਬ, ਤੇ ਜਿਹੜਾ ਉਹਨਾਂ ਨੇ ਸੱਪ ਮਾਰਿਆ ਸੀਗਾ ਸਵੇਰੇ, ਉਹ 4 ਵਜੇ ਮਾਰਿਆ ਸੀ। ਯਾਨੀ ਹੁਣ ਇਹ ਨਹੀਂ ਪਤਾ ਕਿ ਉਹਨੂੰ 4 ਵਜੇ ਬਾਈਟ ਹੋਈ ਹੈ ਜਾਂ ਉਸ ਤੋਂ ਪਹਿਲਾਂ ਬਾਈਟ ਹੋਈ ਹੈ। ਤੇ ਮਤਲਬ ਜਿਹੜੀ ਇਗਨੋਰੈਂਸ ਹੈਗੀ ਹੈ, ਉਹਦੇ ਕਰਕੇ ਮਤਲਬ ਲੋਕ ਮਰਦੇ ਪਏ ਨੇ। ਤੇ ਸਾਨੂੰ ਮਤਲਬ ਇਹ ਚਾਹੀਦਾ ਕਿ ਅਸੀਂ ਪਬਲਿਕ ਨੂੰ ਜਿੰਨਾ ਹੋ ਸਕੇ ਅਵੇਅਰ ਕਰੀਏ, ਜਾਂ ਲੋਕਾਂ ਨੂੰ ਇਹ ਚਾਹੀਦਾ ਕਿ ਉਹ ਸਿੱਖਣ ਸੱਪਾਂ ਬਾਰੇ ਕਿ ਸੱਪਾਂ ਦੀਆਂ ਕਿੰਨੀਆਂ ਪ੍ਰਜਾਤੀਆਂ ਨੇ ਤੇ ਇਹਨਾਂ ਦੇ ਕੀ ਆਦਤਾਂ ਨੇ, ਕਿੱਥੇ ਆਉਣਾ ਜ਼ਿਆਦਾ ਪਸੰਦ ਕਰਦੇ ਨੇ, ਉਹ ਆਪਣੇ ਘਰਾਂ ਨੂੰ ਕਿਸ ਤਰੀਕੇ ਦੇ ਨਾਲ ਮੋਡੀਫਾਈ ਕਰ ਸਕਦੇ ਆ ਕਿ ਉਹ ਸੱਪ ਦੀ ਜਿਹੜੀ ਐਂਟਰੀ ਆ ਉਹਨੂੰ ਰੋਕ ਸਕਣ।
ਤੇ ਅੱਜ ਕੱਲ੍ਹ ਜੇਕਰ ਸੱਪ ਤੋਂ ਬਚਾਅ ਕਰਨਾ ਹੋਵੇ ਘਰ ਦੇ ਵਿੱਚ, ਤਾਂ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਸਭ ਤੋਂ ਪਹਿਲੀ ਚੀਜ਼ ਹੈ ਕਿ ਘਰ ਦੇ ਵਿੱਚ ਚੂਹੇ ਵਗੈਰਾ ਨਹੀਂ ਹੋਣੇ ਚਾਹੀਦੇ ਹੈਗੇ, ਤੇ ਜਿਹੜਾ ਜ਼ਮੀਨ ਦੇ ਉੱਤੇ ਬਿਸਤਰਾ ਲਗਾ ਕੇ ਸੌਣਾ ਉਹ ਬਹੁਤ ਗਲਤ ਆ। ਜਿੱਦਾਂ ਅੱਜ ਵਾਲਾ ਜਿਹੜਾ ਕੇਸ ਹੈ, ਉਹਦੇ ਵਿੱਚ ਵੀ ਜ਼ਮੀਨ ਦੇ ਉੱਤੇ ਬਿਸਤਰਾ ਹੀ ਲਗਾਇਆ ਹੋਇਆ ਸੀ ਉਹਨਾਂ ਨੇ ਸੌਣ ਵਾਸਤੇ। ਉਹ ਜਿਹੜਾ ਜਿੱਦਾਂ ਫੋਰ ਐਗਜ਼ਾਮਪਲ ਜੇ ਕਰੇਟ ਵਰਗਾ ਸੱਪ ਜੇ ਤੁਹਾਡੇ ਇੱਦਾਂ ਦੇ ਰੂਮ ਦੇ ਵਿੱਚ ਵੜ ਜਾਂਦਾ ਜਿੱਥੇ ਤੁਸੀਂ ਬਿਸਤਰਾ ਜ਼ਮੀਨ 'ਤੇ ਲਾਇਆ, ਉਹਨੇ ਵੜਨਾ ਹੀ ਤੁਹਾਡੇ ਬਿਸਤਰੇ ਦੇ ਵਿੱਚ ਜਾ ਕੇ ਹੈ। ਤੇ ਇਹ ਚੀਜ਼ ਨੂੰ ਅਵੋਇਡ ਕਰਨਾ। ਦੂਸਰਾ, ਇੱਕ ਲੋਕ ਇਹ ਵੀ ਕਰਦੇ ਆ ਕਿ ਜਿਹੜੇ ਉਹਨਾਂ ਦੇ ਨਾਲ ਪਲਾਟ ਪਏ ਹੁੰਦੇ ਨੇ ਖਾਲੀ, ਉਹਨਾਂ ਨੂੰ ਉਹ ਇਹ ਸੋਚ ਕੇ ਸਾਫ਼ ਕਰਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਇੱਥੋਂ ਦੀ ਫਿਰ ਸੱਪ ਨਹੀਂ ਆਉਣਗੇ, ਪਰ ਉਹਦਾ ਪ੍ਰਭਾਵ ਪੁੱਠਾ ਹੁੰਦਾ, ਕਿਉਂਕਿ ਜਦ ਹੁਣ ਇੱਕ ਪਾਸੇ ਤਾਂ ਮਤਲਬ ਦੇਖੋ ਉਹਨਾਂ ਦਾ ਪਹਿਲਾਂ ਹੀ ਰਹਿਣ ਬਸੇਰਾ ਬਣਿਆ ਹੋਇਆ ਕਿਸੇ ਵੀ ਖਾਲੀ ਪਲਾਟ ਦੇ ਵਿੱਚ, ਜਦ ਤੁਸੀਂ ਉਹਨੂੰ ਤਬਾਹ ਕਰਦੇ ਹੋ, ਚਾਹੇ ਤੁਸੀਂ ਉੱਥੇ ਅੱਗ ਲਾਉਂਦੇ ਹੋ ਜਾਂ ਕੋਈ ਪੈਸਟੀਸਾਈਡ ਸਪਰੇਅ ਕਰ ਦਿੰਦੇ ਹੋ ਜਾਂ ਤੁਸੀਂ ਉਹ ਵੈਸੇ ਟਰੈਕਟਰ ਚਲਵਾ ਦਿੰਦੇ ਹੋ, ਤਾਂ ਉੱਥੋਂ ਦੀ ਸੱਪ ਭੱਜਦੇ ਨੇ ਤੇ ਉਹ ਫਿਰ ਘਰਾਂ ਵਗੈਰਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਤੀਸਰੀ ਚੀਜ਼ ਆਪਾਂ ਕਰ ਸਕਦੇ ਹਾਂ ਕਿ ਜਿਹੜੇ ਸਾਡੇ ਡੋਰਸ ਵਗੈਰਾ, ਦਰਵਾਜ਼ੇ, ਉਹਦੇ ਨੀਚੇ ਬਿਰਲਾਂ ਨਹੀਂ ਹੋਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਦੀ ਐਂਟਰੀ ਸਾਡੇ ਬੈੱਡਰੂਮ ਵਗੈਰਾ ਦੇ ਵਿੱਚ ਨਾ ਹੋਵੇ।
ਤਾਂ ਤੁਹਾਡੇ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਕੀਮਤੀ ਜਾਣਕਾਰੀ ਜਿਹੜੀ ਹੈ ਉਹ ਪਹੁੰਚ ਸਕੇ, ਕਿਉਂਕਿ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਸੱਪ ਨਿਕਲਦੇ ਹਨ, ਮੈਦਾਨੀ ਇਲਾਕਿਆਂ ਦਾ ਜਿਹੜਾ ਰੁਖ ਕਰਦੇ, ਜ਼ਮੀਨੀ ਪੱਧਰ ਤੇ ਜ਼ਿਆਦਾਤਰ ਦੇਖਣ ਨੂੰ ਮਿਲਦੇ ਹਨ ਅਤੇ ਆਮ ਲੋਕਾਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।